ਬੀਤੀ ਰਾਤ Baluana ਦੇ ਪਿੰਡ ਖਾਟਵਾਂ 'ਚ ਚੋਰਾਂ ਨੇ ਇੱਕ ਵੱਡਾ ਹੱਥ ਮਾਰਿਆ, ਜਿੱਥੇ ਕਿ ਇੱਕ ਘਰ 'ਚ ਦੇਰ ਰਾਤ ਘੁਸ ਕੇ ਉਹਨਾਂ ਵੱਲੋਂ ਸੋਨਾ, ਚਾਂਦੀ ਤੇ ਨਕਦੀ ਚੁੱਕ ਰਫੂ ਚੱਕਰ ਹੋ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ Baluana ਦੇ ਪਿੰਡ ਖਾਟਵਾ ਦੀ ਇਹ ਘਟਨਾ ਹੈ, ਜਿੱਥੇ ਕਿ ਤਕਰੀਬਨ ਚੌਦਾਂ ਤੋਲੇ ਸੋਨਾ, ਚਾਂਦੀ ਅਤੇ ਨਾਲ ਹੀ ਨਾਲ ਪੰਜਾਹ ਹਜ਼ਾਰ ਰੁਪਏ ਦੇ ਕਰੀਬ ਜੋ ਨਕਦੀ ਹੈ ਉਹ ਚੋਰੀ ਹੋ ਜਾਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜਿੱਥੇ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Baluana ਦੀਆਂ, Baluana ਦੇ ਪਿੰਡ ਖਾਟਵਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਮੇਰੇ ਸਹਿਯੋਗੀ ਸੋਨੂ ਸਿਆਗ ਵੱਲੋਂ ਖੁਦ ਪਹੁੰਚ ਕੇ ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਅਤੇ ਨਾਲ ਹੀ ਨਾਲ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਪੀੜਤ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਨੇ ਇਨਸਾਫ ਲਈ ਅਤੇ ਚੋਰਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਜੋ ਹੈ ਮੰਗ ਕੀਤੀ ਹੈ। ਤੁਹਾਨੂੰ ਦਿਖਾਉਂਦੇ ਹਾਂ Baluana ਤੋਂ ਮੇਰੇ ਸਹਿਯੋਗੀ ਸੋਨੂ ਦੀ ਇਹ ਖਾਸ ਰਿਪੋਰਟ।
Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੌਜੂਦ ਹਾਂ ਅਸੀਂ Baluana ਹਲਕਾ ਦੇ ਪਿੰਡ ਖਾਟਵਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਜਿਹੜਾ ਕਿ ਇੱਕ ਸੁੰਨੇ ਘਰ ਦੇ ਵਿੱਚ ਚੋਰਾਂ ਵੱਲੋਂ ਜਿਹੜੀ ਹੈ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਗਾ ਪਰਿਵਾਰ ਜਿਹੜਾ ਗਾ ਕੁਝ ਦਿਨ ਪਹਿਲਾਂ ਸ਼ਾਦੀ ਦੇ ਵਿੱਚ ਗਿਆ ਸੀਗਾ ਯੂਪੀ ਦੇ ਵਿੱਚ, ਉੱਥੋਂ ਜਿਹੜਾ ਕਿ ਇਹ ਆਏ ਸੀਗੇ। ਆਉਣ ਤੋਂ ਬਾਅਦ ਜਿਹੜਾ ਕਿ ਇੱਕ ਛੋਟਾ ਜਿਹੜਾ ਗਾ ਜਾਂ ਵੱਡਾ ਜੋ ਵੀ ਭਰਾ ਹੈਗਾ, ਉਹ ਜਿਹੜਾ ਭਾਗੂ ਪਿੰਡ ਦੇ ਵਿੱਚ ਰਹਿੰਦਾ ਸੀਗਾ ਤੇ ਜਿਹੜਾ ਗਾ ਉਹ ਬਿਮਾਰ ਚੱਲ ਰਿਹਾ ਸੀਗਾ ਤੇ ਮਾਂ ਤੇ ਪੁੱਤ ਦੋਨੇ ਜਿਹੜਾ ਗਾ ਉਸ ਨੂੰ ਮਿਲਣ ਚਲੇ ਗਏ ਤੇ ਮਗਰੋਂ ਜਿਹੜਾ ਗਾ ਉੱਥੇ ਲੇਟ ਹੋਣ ਕਾਰਨ ਕਰਕੇ ਜਿਹੜਾ ਗਾ ਪੁੱਤ ਵੱਲੋਂ ਜਿਹੜਾ ਗਾ ਮਾਂ ਨੂੰ ਕਿਹਾ ਗਿਆ ਵੀ ਤੁਸੀਂ ਸਵੇਰੇ ਚਲੇ ਜਾਏ ਜੀ। ਤੇ ਉਹ ਜਿਹੜਾ ਗਾ ਸਵੇਰੇ ਜਦੋਂ ਇੱਥੇ ਪਹੁੰਚੇ ਤੇ ਚੋਰਾਂ ਵੱਲੋਂ ਜਿਹੜਾ ਗਾ ਛੱਤ ਦੇ ਉੱਤੋਂ ਦੀ ਆ ਕੇ ਜਿਹੜਾ ਗਾ ਇਹ ਸੁੰਨੇ ਘਰ ਦੇ ਵਿੱਚੋਂ ਜਿਹੜਾ ਗਾ ਲੱਖਾਂ ਰੁਪਏ ਦੇ ਸੋਨਾ ਚਾਂਦੀ ਤੇ ਨਗਦੀ ਜਿਹੜੀ ਚੁਰਾ ਕੇ ਲੈ ਗਏ ਨੇ। ਮੌਕੇ ਤੇ ਤੁਹਾਨੂੰ ਦੱਸ ਦਈਏ ਡੀਐਸਪੀ ਤੇਜਿੰਦਰਪਾਲ ਸਿੰਘ, ਅ, ਥਾਣਾ ਬਾਵਲ ਦੇ ਇੰਚਾਰਜ ਦਵਿੰਦਰ ਸਿੰਘ ਤੇ ਫੋਰਸ ਫੋਰੈਂਸਿਕ ਟੀਮ ਜਿਹੜੀ ਹੈ ਮੌਕੇ ਤੇ ਪਹੁੰਚੀ ਹੋਈ ਹੈ। ਜਿਹੜੀ ਤਸਵੀਰਾਂ ਤੁਹਾਨੂੰ ਕਹਾਂਗਾ ਜਿਹੜੇ ਦਿਖਾ ਦੇਣ ਵੀ ਜਿਹੜੀ ਹੈ ਮੌਕੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਇੱਥੋਂ ਦੀ, ਜਿਹੜਾ ਕਿ ਚੋਰਾਂ ਨੂੰ ਜਿਹੜਾ ਗਾ ਜਲਦੀ ਜਿਹੜਾ ਗਾ ਫੜਿਆ ਜਾਵੇ ਤੇ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਵੇ। ਆਪਾਂ ਜਿਹੜੇ ਕਿ ਪਰਿਵਾਰਕ ਮੈਂਬਰ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ ਤੇ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ। ਬਈ ਆਪਣਾ ਕਿਹੜਾ ਪਿੰਡ ਹੈ?
भूरीलाल। खाटवा।
ਕੀ ਘਟਨਾ ਕੀ ਵਾਪਰੀ ਹੈ?
घटना ये हुई है, मैं बाग से रहता हूँ, बीमार हो गया, मम्मी मिलने आई तो मम्मी यहाँ से निकली साढ़े आठ बजे। मैं वहाँ रुकी, बातचीत की तो ग्यारह बज गए। मम्मी ने बोला मेरे को जाना है, तो मैंने बोला नहीं मम्मा सुबह जाना, लेट हो गए, सुबह जल्दी चले जाना। तो वहाँ से सुबह निकले, यहाँ आ गए साढ़े सात बजे। ताला खोल के देखा ये टूटा हुआ है, संदूक खुला हुआ, सब कुछ सोना चांदी निकला हुआ है, सब ऊपर से आए हैं तो ऊपर से वापस गए। ठीक है, फिर हमने जाके दरखास्त लगाई है। ठीक है,
कितना का नुकसान हुआ आपका?
दस लाख का हुआ है जी।
क्या क्या लेके गए?
चांदी सोना सब टोटल समझो,
कितने तोला सोना चांदी था?
सारा चौदह समझ लो। हाँ, पचास हजार नगद था।
तो कैश भी ले गए?
हाँ जी।
तो ये पैसा जो आपका आया था कि इनकम सोर्स क्या थी?
ये मैं मौसी के वहाँ लड़की शादी थी, वहाँ मौसी से मेरी मम्मी पैसे लेके आई थी। हमने यहाँ प्लाट लेना था, बाकी पैसे हमारे पास, बाकी मेरे पास खाते में थे। पचास हजार रुपये मम्मी वहां से लेके आए थे, यहीं संदूक में सोना के साथ ही रख दिए।
हाँ।
क्या मांग क्या करते हो प्रशासन से?
हाँ, हमारा जो जो कुछ है जितना नगद मिलना चाहिए ना, हमारा दस लाख का सारा है वो हमें वापस मिलना चाहिए।
जी।
हाँ जी, और मेरी सुनवाई करी जाए, बहुत जरूरी।
क्या नाम क्या है?
रजनी।
क्या घटना हुई आपके घर में?
हमारे घर में चोरी हो गई रात को, पता ही नहीं चला कब हुई है।
हम्म हम्म हम्म।
घर पे कोई नहीं था।
क्या क्या चोरी हुआ?
सोना चांदी और पैसे।
हम्म। घर में कौन था उसमें?
कोई नहीं था।
हम्म।
घर पे कोई नहीं था। साढ़े आठ बजे गए हैं और उसके बाद कोई नहीं था।
हम्म।
सुबह सात बजे आए, उसके बाद गेट खोला, ये टूटा हुआ था सारा कुछ, तो ये अंदर से बाहर, वो बाहर का लगा हुआ लॉक और अंदर खुला हुआ है, तो एकदम देखा भी खुला कैसे रह गया, तो फिर अंदर जाके देखा तो सारा खुला हुआ पड़ा, टूटे हुए पेचकस पड़े थे, प्लास पड़े हुए, सारा सारा सामान निकला हुआ था, तो एकदम से डर गए हम।
हम्म। हम्म। जो सामान जो है चोरों ने कहाँ से लिया बरामद कर, जो ताले तोड़ने के लिए?
वो हमारे घर पे ही, जैसे हमारे घर पे पड़ा रहता है, किसी सारे के घर पे होता है, पेचकस हो गया, प्लास हो गया, वैसे ही हमें रखा हुआ था अलमारी के ऊपर, तो अलमारी के ऊपर से वो निकाला हुआ है। उन्होंने देखा है या फिर उनको पहले से पता कुछ तो उनको था भी, उन्होंने निकाल लिया और हमारा सामान उन्हीं से तोड़ के वो यहीं पे रख के चले गए।
क्या मांग करते हो प्रशासन से?
यही कि हमारा सामान जो गया गया वो वापस मिला दे हमें।
ਕੀ ਨਾਮ ਬਈ?
ਮੁਕੇਸ਼ ਕੁਮਾਰ ਜੀ।
ਹੂੰ ਕੀ ਕਹਿਣਾ ਚਾਹੋਗੇ?
ਸਰ, ਕਹਿਣਾ ਮੈਂ ਇਹ ਚਾਹੂੰਗਾ, ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹ ਉਹਨਾਂ ਨੂੰ ਵਾਪਸ ਮਿਲੇ ਤੇ ਜਿਨ੍ਹਾਂ ਨੇ ਚੋਰੀ ਕੀਤੀ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ, ਜੋ ਅੱਗੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਠੀਕ ਹੈ, ਇਸ ਪਿੰਡ ਵਿੱਚ ਅੱਗੇ ਹੀ ਬਹੁਤ ਪਹਿਲਾਂ ਚੋਰੀਆਂ ਹੋਈਆਂ, ਕੁਝ ਨਹੀਂ ਹੁੰਦਾ, ਉਹ ਕੋਈ ਵਿਚਾਲੇ ਪੜ ਜਾਂਦੇ, ਕੋਈ ਮੋਹਤਬਰ ਬੰਦੇ ਉਹਨਾਂ ਦਾ ਰਾਜੀਨਾਮਾ ਕਰਾ ਦਿੰਦੇ। ਇਸ ਇਹਨਾਂ ਦਾ ਨੁਕਸਾਨ ਇਹ ਹੈ ਵੀ ਇਹਨਾਂ ਦਿਨੋਂ ਦਾ ਦਿਨੋਂ ਦਿਨ ਉਹਨਾਂ ਦਾ ਹੌਸਲਾ ਵੱਧਦਾ ਜਾਂਦਾ ਹੈ। ਠੀਕ ਹੈ ਨਾ? ਹੁਣ ਇਹ ਵੱਡਾ ਨੁਕਸਾਨ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦਾ ਕਰਨਗੇ। ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੂੰਗਾ ਕਿ ਇਹਨਾਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏ, ਜੋ ਮੁੜ ਕੇ ਕਿਸੇ ਦਾ ਨੁਕਸਾਨ ਨਾ ਕਰੇ।
ਕੋਈ ਸੀਸੀਟੀਵੀ ਫੁਟੇਜ ਬਰਾਮਦ ਹੋਈ ਹੈ?
ਸਰ, ਸੀਸੀਟੀਵੀ ਫੁਟੇਜ ਕੋਈ ਇੱਥੇ ਕੈਮਰਾ ਨਹੀਂ ਲੱਗਿਆ, ਮੇਰੇ ਬ੍ਰਦਰ ਦੇ ਲੱਗਿਆ, ਉਹ ਇੱਧਰ ਇਹਨਾਂ ਦੀ ਕੋਈ ਸਾਈਡ ਨਹੀਂ ਆਉਂਦੀ, ਬਸ ਕੋਈ ਕੈਮਰਾ ਕਿ ਬਾਹਰੋਂ ਤਾਂ ਆਉਂਦੇ ਹੀ ਨਹੀਂ ਸਰ।
ਕਿੱਥੋਂ ਦੇ ਆਏ ਇਹ ਚੋਰ?
ਇਹਨਾਂ ਨਾਲ ਮੰਦਿਰ ਬਣਿਆ ਜੀ, ਬਾਬੇ ਰਾਮਦੇਵ ਦਾ ਮੰਦਿਰ ਬਣਿਆ, ਉਹ ਤੋਂ ਕੰਧ ਚੜ੍ਹ ਕੇ ਟੱਪ ਕੇ ਆ ਜਾਂਦੇ ਜੀ।
ਇਹ ਪਿੰਡ ਖਾਟਵਾ ਹੈ, ਆਪਣੇ ਥਾਣਾ ਬਾਗਲਾ 'ਚ ਪੈਂਦਾ। ਉੱਥੇ ਇੱਕ ਮੀਰਾ ਨਾਂ ਦੀ ਲੜਕੀ ਸੀ, ਮੀਰਾ ਨਾਂ ਦੀ ਹੈ ਮਾਤਾ, ਇਹਦੇ ਦੋ ਲੜਕੇ ਸੀਗੇ। ਉਹ ਆਪਣੇ ਘਰੋਂ ਕੱਲ੍ਹ ਦਰਮਿਆਨੀ ਰਾਤ ਨੂੰ ਜਿਹੜਾ ਚਲੀ ਗਈ ਸ਼ਾਮ ਨੂੰ ਉੱਥੇ ਆਪਣੇ ਦੂਜੇ ਲੜਕੇ ਨੂੰ ਭਾਗਸਰ ਮਿਲਣ ਵਾਸਤੇ, ਤੇ ਉਹ ਘਰ ਬੰਦ ਹੋਣ ਕਰਕੇ ਸ਼ਾਮ ਨੂੰ ਕਿਸੇ ਨੇ ਉਹਦੇ ਮਤਲਬ ਪੰਜ ਛੇ ਤੋਲੇ ਸੋਨਾ ਹੈ ਤੇ ਕੁਛ ਚਾਂਦੀ ਦੇ ਪੰਜੇਬਾਂ ਪੰਜੂਬਾਂ ਨੇ, ਉਹ ਰਾਤ ਨੂੰ ਕੋਈ ਨਾਮਲੂਮ ਵਿਅਕਤੀ ਕੱਢ ਕੇ ਲੈ ਗਏ। ਅਸੀਂ ਐਫ ਆਈ ਆਰ ਦਰਜ ਕਰਤੀ ਹੈ ਤੇ ਜਲਦੀ ਅਸੀਂ ਇਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ।
ਜੀ। ਜੀ ਸਰ, ਕਿਹੜੀ ਕਿਹੜੀ ਧਾਰਾਵਾਂ ਦੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ ਸਰ?
ਇਹ ਆਪਣੇ ਬੀ ਐਨ ਐਸ ਦੇ ਤਹਿਤ ਮਾ- ਮਾਮਲਾ ਦਰਜ ਕੀਤਾ ਗਿਆ।
ਸਰ, ਕੋਈ ਚੋਰ ਕਿੱਥੋਂ ਦੇ ਆਏ, ਕੋਈ ਪਤਾ ਲੱਗਿਆ ਸਰ ਸੁਰਾਗ?
ਨਹੀਂ, ਅਜੇ ਤੱਕ ਨਹੀਂ ਲੱਗਾ, ਬਸ ਅਸੀਂ ਸੋਰਸ ਲਾਏ ਹੋਏ ਨੇ, ਜਲਦੀ ਅਸੀਂ ਇਹਨਾਂ ਨੂੰ ਵੈਰੀਫਾਈ ਕਰ।
ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕੋਈ ਸਰ?
ਨਹੀਂ, ਸੀਸੀਟੀਵੀ ਫੋਟੋ ਤੇ ਹੈ ਨਹੀਂ, ਅਸੀਂ ਹੋਰ ਆਪਦੇ ਜਿਹੜੇ ਸੋਰਸ ਵੀ ਲਾਏ ਨੇ, ਟੈਕਨੀਕਲ ਵੀ ਦੇਖ ਰਹੇ ਹਾਂ, ਜਲਦੀ ਰਿਕਵਰ ਕਰ ਲਾਂਗੇ।
ਹੂੰ। ਤਾਂ ਆਪਾਂ ਜਿਹੜੀ ਹੈਗੀ ਸਾਰੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਵੱਲੋਂ ਦੱਸਿਆ ਗਿਆ ਜਿਹੜਾ ਗਾ ਸਾਡੇ ਲੱਖਾਂ ਰੁਪਏ ਦੇ ਸੋਨਾ ਚਾਂਦੀ ਜਿਹੜਾ ਗਾ ਅ, ਚੋਰਾਂ ਵੱਲੋਂ ਜਿਹੜੀ ਹੈਗੀ ਲੈ ਕੇ ਗਏ ਨੇ ਤੇ ਜਿਹੜਾ ਗਾ ਪੁਲਿਸ ਤੋਂ ਮੰਗ ਕੀਤੀ ਹੈ ਵੀ ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। Baluana ਹਲਕਾ ਤੋਂ Dainik Savera ਟੀਵੀ ਲਈ ਸੋਨੂ ਸ਼ਾਹ ਦੀ ਰਿਪੋਰਟ।